ਮੋਹਾਲੀ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਇਲਾਕੇ ਦੇ ਸੁੰਦਰੀਕਰਨ ਸੰਬੰਧੀ ਗਮਾਡਾ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਆਈਸਰ ਲਾਈਟ ਪੁਆਇੰਟ ਚੌਂਕ ਤੋਂ ਸੀਪੀ ਮਾਲ ਚੌਂਕ ਤੱਕ ਦਾ ਦੌਰਾ ਕੀਤਾ। ਇਸ ਪ੍ਰੋਜੈਕਟ ਸੰਬੰਧੀ ਗਮਾਡਾ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਗਈ ਕਿ ਇਸ ਪ੍ਰੋਜੈਕਟ ਨੂੰ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ। ਇਸ ਦੌਰਾਨ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਏਅਰਪੋਰਟ ਰੋਡ ਪ੍ਰੋਜੈਕਟ ਦੇ ਮੁਕੰਮਲ ਹੋਣ ਨਾਲ ਨਾ ਸਿਰਫ ਸ਼ਹਿਰ ਦੀ ਸੁੰਦਰਤਾ ਵਿੱਚ ਵਾਧਾ ਹੋਵੇਗਾ, ਸਗੋਂ ਇਹ ਸਥਾਨ ਲੋਕਾਂ ਦੀ ਖਿੱਚ ਦਾ ਕੇਂਦਰ ਵੀ ਬਣੇਗਾ। ਉਹਨਾਂ ਕਿਹਾ ਕਿ ਵੱਖ-ਵੱਖ ਥਾਵਾਂ ਤੋਂ ਇੱਥੇ ਆਉਣਾ ਲੋਕਾਂ ਦੀ ਪਹਿਲੀ ਪਸੰਦ ਬਣ ਗਿਆ ਹੈ। ਇਸ ਲਈ ਤੇਜ਼ੀ ਨਾਲ ਵਿਕਾਸ ਦੀਆਂ ਬੁਲੰਦੀਆਂ ਨੂੰ ਛੂਹ ਰਹੇ ਜ਼ਿਲ੍ਹੇ ਦੇ ਸੁੰਦਰੀਕਰਨ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਫੀਸਰ ਸਾਹਿਬਾਨ ਦਾ, ਖਾਸ ਕਰਕੇ ਸੀਏ ਸਾਹਿਬ ਨੇ ਮਨੀਸ਼ ਜੀ, ਉਹ ਆਪਣੇ ਪੂਰੀ ਟੀਮ ਨੂੰ ਲੈ ਕੇ, ਸਮੁੱਚੀ ਟੀਮ ਨੂੰ ਲੈ ਕੇ ਆਏ ਹੋਏ, ਚੀਫ ਇੰਜੀਨੀਅਰ ਸਾਹਿਬ ਨੇ ਗਮਾਡਾ ਤੋਂ। ਅੱਜ ਦਾ ਮੇਨ ਮਕਸਦ ਸਿਰਫ ਇਹੀ ਆ ਵੀ ਸ਼ਹਿਰ ਨੂੰ ਖੂਬਸੂਰਤ ਕਿੱਦਾਂ ਬਣਾਇਆ ਜਾਵੇ, ਸ਼ਹਿਰ ਦੀਆਂ ਜਿਹੜੀਆਂ ਮੇਨ ਸੜਕਾਂ ਨੇ ਉਹਨੂੰ ਖੂਬਸੂਰਤ ਕਿੱਦਾਂ ਬਣਾਇਆ ਜਾਵੇ। ਉਹਦੇ ਉਸ ਕਰਕੇ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਵਿਜ਼ਿਟ ਕਰ ਰਹੇ ਹਾਂ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਹਦਾਇਤਾਂ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਵੀ ਆਪਾਂ ਨੇ ਮੋਹਾਲੀ ਸ਼ਹਿਰ ਨੂੰ ਨੰਬਰ ਇੱਕ ਦਾ ਸ਼ਹਿਰ ਬਣਾਉਣਾ ਹੈ ਔਰ ਇੱਥੇ ਸਾਰਾ ਕੋਈ ਇੰਟਰਨੈਸ਼ਨਲ ਫੈਸਿਲਿਟੀ ਨੇ, ਇੰਟਰਨੈਸ਼ਨਲ ਇੱਥੇ ਸਟੇਡੀਅਮ ਹੈ, ਇੰਟਰਨੈਸ਼ਨਲ ਏਅਰਪੋਰਟ ਹੈ ਤੇ ਇਹ ਰੋਡ ਆ ਜਿਹੜੀ, ਇਹ ਵੀ ਇੰਟਰਨੈਸ਼ਨਲ ਏਅਰਪੋਰਟ ਨੂੰ ਜਾਂਦੀ ਹੈ। ਤੇ ਅਸੀਂ ਇਸ ਰੋਡ ਨੂੰ ਬਹੁਤ ਜਲਦੀ ਇਹਨਾਂ ਦੀ ਖੂਬਸੂਰਤ ਰੋਡ ਬਣਾਵਾਂਗੇ ਵੀ ਤੁਹਾਨੂੰ ਹਿੰਦੁਸਤਾਨ ਦੇ ਵਿੱਚ ਐਦਾਂ ਦੀ ਰੋਡ ਦੇਖਣ ਨੂੰ ਕਿਤੇ ਮਿਲੂਗੀ ਨਹੀਂ। ਅੱਜ ਅਸੀਂ ਇਸ ਪਰਪਸ ਵਾਸਤੇ ਇਕੱਠੇ ਹੋਏ ਹਾਂ ਤਾਂ ਕਿ ਅਸੀਂ ਜਿਹੜਾ ਇਨਫਰਾਸਟ੍ਰਕਚਰ ਆ, ਅਸੀਂ ਉਹਨੂੰ ਅਪਗ੍ਰੇਡ ਕਿੱਦਾਂ ਕੀਤਾ ਜਾ ਸਕਦਾ ਤੇ ਅਪਗ੍ਰੇਡ ਕਰਨ ਤੋਂ ਬਾਅਦ ਅਸੀਂ ਉਹਨੂੰ ਲੋਕਾਂ ਦੇ ਅਹ, ਸਾਹਮਣੇ ਕਿੱਦਾਂ ਪੇਸ਼ ਕਰ ਸਕਦੇ ਹਾਂ।
ਇਹਦਾ ਕੋਈ ਬਜਟ ਰੱਖਿਆ, ਕਿੰਨੇ ਕਰੋੜ ਦਾ ਕੋਈ ਬਜਟ ਹੈ ਇਹਦੇ ਲਈ ਕਿ ਜਾਂ ਹਲੇ ਇਹ ਪ੍ਰਪੋਜ਼ਲ ਰੱਖਣੀ ਹੈ?
ਨਹੀਂ, ਪੈਸੇ ਦੀ ਕੋਈ ਸਮੱਸਿਆ ਨਹੀਂ ਹੈਗੀ। ਮੇਰਾ ਖਿਆਲ ਆ ਵੀ ਸੀਏ ਸਾਹਿਬ ਨੇ ਹਦਾਇਤਾਂ ਕੀਤੀਆਂ ਨੇ, ਸ਼ਾਇਦ ਤੁਹਾਨੂੰ ਇਹ ਵੀ ਦੱਸ ਦੇਣਗੇ ਕਿ ਐਸਟੀਮੇਟ ਬਣ ਜਾਊਗਾ। ਜੋ ਵੀ ਐਸਟੀਮੇਟ ਬਣੂਗਾ, ਜਿੰਨਾ ਵੀ ਪੈਸੇ ਹੋਊਗਾ, ਗਮਾਡਾ ਕੋਲ ਪੈਸਾ ਹੈ, ਲੋਕਾਂ ਦਾ ਪੈਸਾ ਹੈ, ਤੇ ਮੋਹਾਲੀ ਦੇ ਉੱਤੇ ਖਰਚ ਖਰਚਿਆ ਜਾਊਗਾ ਔਰ ਸਹੀ ਜਗ੍ਹਾ ਤੇ ਖਰਚਿਆ ਜਾਊਗਾ। ਇਹ ਨਹੀਂ ਵੀ ਐਵੇਂ ਦਿਖਾਉਣ ਵਾਸਤੇ, ਜਿੱਥੇ ਪੈਸੇ ਦੀ ਜ਼ਰੂਰਤ ਹੈ, ਜਿੱਥੇ ਪੈਸਾ ਲੱਗਣਾ, ਉੱਥੇ ਪੈਸਾ ਹੈ ਜਿਹੜਾ ਉਹ ਵਰਤਿਆ ਜਾਊਗਾ। ਉੱਥੇ ਪੈਸੇ ਵਰਤਣ ਲਈ ਇਹਨਾਂ ਨੂੰ ਆਫੀਸਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਊ।
ਐਮਐਲਏ ਸਾਹਿਬ, ਏਅਰਪੋਰਟ ਰੋਡ ਆ, ਮਕਸਦ ਸੀਗਾ ਬਣਾਉਣ ਦਾ ਇਹਦਾ ਵੀ ਜਿਹੜਾ ਖਰੜ ਤੋਂ ਲੈ ਕੇ ਏਅਰਪੋਰਟ ਤੱਕ ਦਸ ਮਿੰਟ ਲੱਗਣਗੇ, ਪਰ ਮੈਨੂੰ ਲੱਗਦਾ ਘੰਟੇ ਤੋਂ ਪਹਿਲਾਂ ਨਹੀਂ ਜਾਇਆ ਜਾਂਦਾ, ਟ੍ਰੈਫਿਕ ਹੋ ਗਿਆ ਬਹੁਤ ਜ਼ਿਆਦਾ। ਇਹਦਾ ਕੋਈ ਪ੍ਰਪੋਜ਼ਲ ਹੈ ਹੁਣ ਤੱਕ ਅੱਗੇ ਫਲਾਈਓਵਰ ਵਾਲਾ? ਕਿਉਂਕਿ ਜੇਕਰ ਹੁਣ ਸਮੇਂ ਰਹਿੰਦੇ ਇਸ ਤਰ੍ਹਾਂ ਦੀ ਪ੍ਰਪੋਜ਼ਲ ਆ ਜਾਵੇ ਤਾਂ ਨਹੀਂ ਟਾਈਮ ਲੱਗ ਜਾਣਾ।
ਨਹੀਂ, ਦੇਖੋ, ਗੱਲ ਇਹ ਆ ਵੀ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਵੀ ਟ੍ਰੈਫਿਕ ਬਹੁਤ ਹੋ ਗਿਆ। ਅਸੀਂ ਸੋਚਿਆ ਵੀ ਇਹੀ ਸੀ ਵੀ ਘੱਟੋ ਘੱਟ ਟਾਈਮ ਲੱਗੇ। ਸੜਕ ਬਣਾਈ ਵੀ ਬਹੁਤ ਚੌੜੀ ਆ, ਦੋ ਸੌ ਫੁੱਟ ਰੋਡ ਚੌੜੀ ਆ, ਅੱਠ ਲੇਨ ਬਣੀ ਹੋਈ ਆ, ਸਰਵਿਸ ਰੋਡ ਅਲੱਗ ਹੈ, ਮਤਲਬ ਹਰ ਚੀਜ਼ ਦਿੱਤੀ ਗਈ ਹੈ, ਲੇਕਿਨ ਟ੍ਰੈਫਿਕ ਹੋਣ ਕਰਕੇ ਅ, ਇਹ ਪ੍ਰੋਬਲਮ ਜ਼ਰੂਰ ਆਈ ਆ। ਤੇ ਮੈਂ ਤਾਂ ਇਹਨੂੰ ਸੁਜੈਸ਼ਨ ਦਿੱਤਾ ਵੀ ਆਪਾਂ ਇੱਕ ਚੌਂਕ ਛੱਡ ਕੇ ਬੰਦ ਕਰਕੇ ਤੇ ਇੱਕ ਫਲਾਈ ਫਲਾਈਓਵਰ ਬਣਾ ਦਈਏ, ਜਿਹਦੇ ਨਾਲ ਮਤਲਬ ਜਿਹੜਾ ਇਹ ਟ੍ਰੈਫਿਕ ਹੈ ਲਗਾਤਾਰ ਕੰਟੀਨਿਊਸਲੀ ਚੱਲੇ ਤੇ ਏਅਰਪੋਰਟ ਜਾਣ ਵਾਸਤੇ ਕਿਸੇ ਨੂੰ ਦਿੱਕਤ ਨਾ ਆਵੇ। ਔਰ ਕਿਉਂਕਿ ਟਾਈਮ ਹੁੰਦਾ ਇਦਾਂ ਦਾ, ਉੱਧਰ ਜਾਮ ਲੱਗ ਜਾਂਦਾ, ਉੱਧਰ ਜਹਾਜ਼ ਦਾ ਟਾਈਮ ਹੁੰਦਾ, ਫਲਾਈਟ ਦਾ ਟਾਈਮ ਹੁੰਦਾ ਤੇ ਲੇਟ ਹੋਣ ਦਾ ਖਤਰਾ ਰਹਿੰਦਾ ਹੈ। ਤੇ ਇਹਦੇ ਤੇ ਵੀ ਅਸੀਂ ਲੱਗੇ ਹੋਏ ਹਾਂ। ਬਹੁਤ ਜਲਦੀ ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਾਡੇ ਮਾਨਯੋਗ ਮਿਨਿਸਟਰ ਤੇ ਸੈਕਟਰੀ ਸਾਹਿਬ ਤੇ ਸੀਏ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈ ਵੀ ਆਪਾਂ ਇਸ ਤੇ ਵੀ ਵਰਕ ਕਰੀਏ। ਮੇਰਾ ਖਿਆਲ ਹੈ ਜ਼ਰੂਰ ਬਹੁਤ ਜਲਦੀ ਕਰਨਗੇ।
ਦੇਖੋ, ਜਿਵੇਂ ਮਾਨਯੋਗ ਐਮਐਲਏ ਸਾਹਿਬ ਨੇ ਕਿਹਾ ਹੈਗਾ, ਸਾਡਾ ਸਭ ਤੋਂ ਵੱਡਾ ਫੋਕਸ ਹੈਗਾ ਕਿ ਜੋ ਵੀ ਅਸੀਂ ਕਨੈਕਟੀਵਿਟੀ ਦੇ ਰਹੇ ਹੈਗੇ ਆ, ਉਹ ਕਨੈਕਟੀਵਿਟੀ ਫਾਸਟ ਕਨੈਕਟੀਵਿਟੀ ਹੋਣੀ ਚਾਹੀਦੀ ਆ, ਸੇਫ ਕਨੈਕਟੀਵਿਟੀ ਹੋਣੀ ਚਾਹੀਦੀ ਆ ਔਰ ਉਹਦੇ ਵਿੱਚ ਜਿਹੜਾ ਹੈਗਾ ਵਿਜ਼ਿਬਿਲਿਟੀ ਵੀ ਚੰਗੀ ਹੈ, because ਜਿਵੇਂ ਐਮਐਲਏ ਸਾਹਿਬ ਨੇ ਕਿਹਾ, ਇੱਕ ਸ਼ੋਕੇਸ ਹੈਗਾ ਆ ਪੂਰੇ ਪੰਜਾਬ ਦਾ। ਉਸੇ ਤਹਿਤ ਸਾਡੀ ਜਿਹੜੀ ਹੈਗੀ ਐਮਐਲਏ ਸਾਹਿਬ ਨੇ ਅੱਜ ਕਿਹਾ ਸੀਗਾ, ਤਾਂ ਅਸੀਂ ਇੱਥੇ ਵਿਜ਼ਿਟ ਕਰਕੇ ਔਰ ਅਸੀਂ ਇੱਕ ਫਰੇਮਵਰਕ ਜਿਹਾ ਬਣਾ ਰਹੇ ਹੈਗੇ ਆ ਕਿ ਕਿੱਥੇ ਕਿੱਥੇ ਸਾਡੇ ਬੋਟਲਨੈਕਸ ਨੇ, ਉਸ ਕਿਹੜੇ ਸਾਡੇ ਇਸ਼ੂਜ਼ ਨੇ ਜਿੱਥੇ ਕਿ ਅਸੀਂ ਸੇਫਟੀ ਦੇ ਇਸ਼ੂਜ਼ ਆ ਜਾਂਦੇ ਨੇ, ਐਕਸੀਡੈਂਟ ਪ੍ਰੋਨ ਬਲੈਕ ਸਪੌਟਸ ਨੇ, ਉਹ ਸਾਰੇ ਆਇਡੈਂਟੀਫਾਈ ਕਰਕੇ ਔਰ ਉਹਦੇ ਵਿੱਚ ਜਿਹੜਾ ਹੈਗਾ ਇੰਜੀਨੀਅਰਿੰਗ ਸਟਾਫ ਨੂੰ ਮੈਂ ਹੁਣੀ ਆਫਿਸ 'ਚ ਜਾ ਕੇ ਇਹਦੀ ਰਿਵਿਊ ਮੀਟਿੰਗ ਲਵਾਂਗਾ ਔਰ ਇਹਨਾਂ ਨੂੰ ਹਦਾਇਤ ਕਰੂੰਗਾ ਕਿ ਦੋ ਦਿਨ ਦੇ ਵਿੱਚ ਇਹ ਆਪਣਾ ਜਿਹੜਾ ਹੈਗਾ ਆ ਸਾਰੇ ਆਇਡੈਂਟੀਫਾਈ ਕਰ ਲੈਣ ਕਿਹੜੇ ਸਪੌਟਸ ਨੇ, ਉਹਦੇ ਵਿੱਚ ਆਪਣਾ ਐਸਟੀਮੇਟ ਜਿਹੜਾ ਹੈਗਾ ਉਹ ਬਣਾ ਲੈਣ ਔਰ ਉਸ ਤੋਂ ਬਾਅਦ ਇਹਨਾਂ ਦੇ ਕੰਮਾਂ ਦੀ ਅਸੀਂ ਐਗਜ਼ੀਕਿਊਸ਼ਨ ਕਰਾਵਾਂਗੇ। ਦੂਜੀ ਗੱਲ ਜਿਹੜਾ ਹੈਗਾ, ਅਸੀਂ ਇੱਕ ਸੈਕਟਰੀ ਸਾਹਿਬ ਦੇ ਲੈਵਲ ਤੇ ਵੀ ਕਈ ਮੀਟਿੰਗਸ ਹੋਈਆਂ, ਮੇਰੇ ਲੈਵਲ ਤੇ ਵੀ ਹੋਈਆਂ, ਐਮਐਲਏ ਸਾਹਿਬ ਵੀ ਰੈਗੂਲਰਲੀ ਇਹਨੂੰ ਮੋਨੀਟਰ ਕਰਦੇ ਆ। ਡੀਕੰਜੈਸ਼ਨ ਪਲਾਨ ਅਸੀਂ ਬਣਾਇਆ ਹੋਇਆ, ਤਾਂ ਜਿਵੇਂ ਬਾਵਾ ਵਾਈਟ ਹਾਊਸ ਰੋਡ ਬਣ ਰਹੀ ਆਲਟਰਨੇਟਿਵ, ਉਸ ਤੋਂ ਅੱਗੇ ਦੋ ਮੰਡੀ ਬੋਰਡ ਦੀਆਂ ਸੜਕਾਂ ਨੇ, ਉਹਨਾਂ ਨੂੰ ਅਸੀਂ ਕਿਹਾ ਹੈਗਾ ਤੁਸੀਂ ਉਹਨੂੰ ਸਟਰੈਂਥਨ ਕਰੋ। ਐਂਡ ਇਸ ਤੋਂ ਇਲਾਵਾ ਕੁਝ ਅਸੀਂ ਜਿਹੜੇ ਲੈਂਡ ਸਾਡੇ ਐਕਵਾਇਰ ਹੋ ਗਏ, ਉੱਥੇ ਵੀ ਅਸੀਂ ਰੋਡਸ ਬਣਾ ਰਹੇ ਹੈਗੇ ਆ। ਤਾਂ ਜਿਹੜੇ ਚੌਕ ਅਸੀਂ ਇੱਥੇ ਪੀ ਆਰ ਸੱਤ ਦੇ ਵਿੱਚ ਬਣਾਉਣ ਦਾ ਪ੍ਰਪੋਜ਼ਲ ਹੈਗਾ ਆ, ਉਹ ਮੈਂ ਰਿਵਿਊ ਕੀਤਾ ਸੀਗਾ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਦ ਤੱਕ ਅਸੀਂ ਇੱਕ ਆਲਟਰਨੇਟਿਵ ਕਮਿਊਨਿਟੀ ਕਨੈਕਸ਼ਨ ਨਹੀਂ ਦੇ ਸਕਦੇ, ਟ੍ਰੈਫਿਕ ਰੋਕ ਕੇ ਬੈਠ ਜਾਂਗੇ। ਤਾਂ ਜਿਹੜਾ ਤੁਸੀਂ ਕਹਿ ਰਹੇ ਆ ਵੀ ਹੁਣ ਇੱਕ ਘੰਟਾ ਲੱਗਦਾ, ਤਾਂ ਮੈਂ ਨਹੀਂ ਚਾਹੁੰਦਾ ਹੈਗਾ ਵੀ ਕੱਲ ਨੂੰ ਇਹ ਲੱਗੇ ਕਿ ਵੀ ਛੇ ਮਹੀਨੇ ਦੇ ਛੇ ਮਹੀਨੇ ਦਾ ਕੰਮ ਕਰਕੇ ਅਸੀਂ ਉਹਨੂੰ ਦੋ ਢਾਈ ਘੰਟੇ ਕਰ ਦਈਏ। ਤਾਂ ਇਹਦੀ ਪ੍ਰੋਪਰ ਪਲੈਨਿੰਗ ਔਰ ਐਮਐਲਏ ਸਾਹਿਬ ਸਭ ਤੋਂ ਸਹੀ ਬੰਦੇ ਨੇ ਇਸ ਦੇ ਵਿੱਚ, ਕਿਉਂਕਿ ਇਹ ਲੋਕਾਂ ਦੇ ਵਿੱਚ ਵਿਚਰਦੇ ਨੇ। ਸਾਡੇ ਜਿਹੜੇ ਆਫਸਰਸ ਨੇ, ਉਹਨਾਂ ਦਾ ਹੋ ਸਕਦਾ ਟੈਕਨੀਕਲ ਔਰ ਇਦਾਂ ਪ੍ਰੈਕਟੀਕਲ ਵਿਊ ਨਾ ਹੋਵੇ। ਅਸੀਂ ਪ੍ਰੈਕਟੀਕੈਲਿਟੀ ਜਿਹੜੀ ਹੈਗੀ ਹੈ, ਇਹਨਾਂ ਦੀ ਜਿਹੜੀ ਐਡਵਾਈਸ ਹੈਗੀ ਹੈ, ਉਹਨਾਂ ਦੀ ਲੈ ਕੇ ਅਸੀਂ ਕਰਾਂਗੇ। ਤਾਂ ਮੈਂ ਐਮਐਲਏ ਸਾਹਿਬ ਨੂੰ ਵੀ, ਬਾਕੀ ਸਾਰਿਆਂ ਨੂੰ, ਮੋਹਾਲੀ ਵਾਸੀਆਂ ਨੂੰ ਵੀ ਅਸ਼ੋਰ ਕਰਦਾ ਕਿ ਗਵਰਨਮੈਂਟ ਦੀ ਹਾਈਐਸਟ ਪ੍ਰਾਇੋਰਟੀ ਹੈਗੀ ਹੈ, ਉਸ ਪ੍ਰਾਇੋਰਟੀ ਤੇ ਅਸੀਂ ਦਿਨ ਰਾਤ ਕੰਮ ਕਰਨ ਨੂੰ ਵਚਨਬੱਧ ਹੈਗੇ ਔਰ ਕਰਾਂਗੇ।